ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Malwa farm information channel ਤੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਗੱਲਬਾਤ ਕੀਤੀ ਆਪਣੇ ਚੈਨਲ ਤੇ, ਤੁਸੀਂ ਦੇਖਿਆ ਹੋਣਾ ਕਿ ਜਿਹੜੀਆਂ ਕਿ ਜਿਵੇਂ ਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਐਨ ਪੀ ਕੇ ਦੀ ਜਗ੍ਹਾ ਤੇ ਸਲਫਰ, ਜ਼ਿੰਕ, ਮੈਗਨੀਜ਼ ਜਾਂ ਮੈਗਨੀਸ਼ੀਅਮ ਦੀ ਜ਼ਰੂਰਤ ਕਣਕ ਦੀ ਫਸਲ ਆਪਣੀ ਮਹਿਸੂਸ ਕਰਦੀ ਹੈ। ਉਹਦੇ ਕੀ ਕਾਰਨ ਨੇ, ਕਿਹੜੀਆਂ ਨਿਸ਼ਾਨੀਆਂ ਨੇ ਤੇ ਕਿਵੇਂ ਆਪਾਂ ਪੂਰਤੀ ਕਰ ਸਕਦੇ ਹਾਂ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿਸਾਨ ਭਰਾਵੋ ਨਿਸ਼ਾਨੀਆਂ ਨੂੰ ਜਾਣ ਲੈਣਾ, ਕਿਉਂਕਿ ਪੂਰਤੀ ਦੀ ਗੱਲ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ, ਉਹ ਤੁਸੀਂ ਦੇਖ ਸਕਦੇ ਹੋ ਚੈਨਲ ਤੇ ਜਾ ਕੇ। ਪਰ ਨਿਸ਼ਾਨੀਆਂ ਵੱਡੀ ਗੱਲ ਆ ਜਾਣ ਲੈਣੀਆਂ। ਉਸ ਵੀਡੀਓ ਦਾ ਪਾਰਟ ਟੂ ਵੀ ਸਮਝ ਸਕਦੇ ਹੋ ਉਹਨੂੰ, ਕਿਉਂਕਿ ਜੇਕਰ ਇਹ ਦੋਨੋਂ ਵੀਡੀਓ ਤੁਸੀਂ ਦੇਖੋਗੇ ਫੇਰ ਤੁਹਾਡੇ ਸਮਝ ਦੇ ਵਿੱਚ ਗੱਲਬਾਤ ਚੰਗੇ ਤਰੀਕੇ ਨਾਲ ਪੈ ਜੂ। ਸਲਫਰ, ਜ਼ਿੰਕ, ਮੈਗਨੀਜ਼ ਤੇ ਮੈਗਨੀਸ਼ੀਅਮ ਦੀਆਂ ਨਿਸ਼ਾਨੀਆਂ ਦੀ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਸਭ ਤੋਂ ਪਹਿਲਾਂ ਗੱਲਬਾਤ ਕਰਦਾ ਪਹਿਲੇ ਨੰਬਰ ਤੇ ਕਿਸਾਨ ਭਰਾਵੋ ਸਲਫਰ ਦੀ। ਸਲਫਰ ਦੀ ਕਿਹੜੀ ਨਿਸ਼ਾਨੀ ਆ ਜਿਹੜੀ ਆਪਾਂ ਦੇਖ ਸਕਦੇ ਹਾਂ, ਜਾਂ ਕਿਹੜੀਆਂ ਇੱਕ ਦੋ ਨਿਸ਼ਾਨੀਆਂ ਨੇ ਜਿਨ੍ਹਾਂ ਨੂੰ ਕਿ ਕਣਕ ਦੀ ਫਸਲ ਸ਼ੋਅ ਕਰਦੀ ਹੈ ਤੇ ਫਿਰ ਆਪਾਂ ਪੂਰਾ ਕਰਨਾ ਹੁੰਦਾ, ਇਹਦੇ ਕਰਕੇ ਕਿੰਨਾ ਕੁ ਨੁਕਸਾਨ ਹੋ ਸਕਦਾ। ਆਪਾਂ ਨਾਲ ਦੀ ਨਾਲ ਤੁਹਾਨੂੰ ਫੋਟੋ ਲਾਉਣ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਫੋਟੋ ਤੋਂ ਵੀ ਸਮਝ ਸਕਦੇ ਹੋ। ਪਰ ਜਿਹੜੀਆਂ ਨਿਸ਼ਾਨੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਕਿਸਾਨ ਭਰਾਵੋ ਇਹਦੀ ਘਾਟ ਦੇ ਨਾਲ, ਜੇਕਰ ਇਹਦੀ ਡਿਮਾਂਡ ਫਸਲ ਕਰਦੀ ਹੈ ਤਾਂ ਜਿਹੜੇ ਪੌਦੇ ਆ ਉਹ ਰੁਕੇ ਜਿਹੇ ਦਿਖਾਈ ਦੇਣਗੇ, ਨਕੀਲੇ ਜਿਹੇ ਪੌਦੇ ਤੁਹਾਨੂੰ ਦਿਖਾਈ ਦੇਣਗੇ, ਕਹਿਣ ਦਾ ਭਾਵ ਉੱਪਰੋਂ ਤਿੱਖੇ ਜਿਹੇ ਦਿਖਾਈ ਦੇਣ ਲੱਗ ਜਾਣਗੇ, ਪੱਤੇ ਪੀਲੇ ਪੈ ਜਾਂਦੇ ਆ। ਪਹਿਲਾਂ ਇਹ ਨਵੇਂ ਪੱਤਿਆਂ 'ਤੇ ਨਿਸ਼ਾਨੀਆਂ ਦਿਖਾਈ ਦੇਣੀਆਂ ਸ਼ੁਰੂ ਹੁੰਦੀਆਂ ਨੇ, ਫਿਰ ਉਸ ਤੋਂ ਬਾਅਦ ਦੂਸਰੇ ਪੱਤਿਆਂ 'ਤੇ ਵੀ ਪਹੁੰਚ ਜਾਂਦੀਆਂ ਨੇ। ਅਤੇ ਜੇਕਰ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਆਪਾਂ ਕਹਿ ਲਈਏ ਕਿ ਸਲਫਰ ਦੀ ਕਮੀ ਆਉਂਦੀ ਹੈ, ਫਿਰ ਇਹ ਅੱਗੇ ਜਾ ਕੇ ਜਿਹੜਾ ਦਾਣਿਆਂ ਦਾ ਸਾਈਜ਼ ਆ, ਅਨਾਜ ਦਾ ਸਾਈਜ਼ ਕਹਿ ਸਕਦੇ ਹਾਂ ਆਪਾਂ, ਉਹਨੂੰ ਕਹਿਣ ਦਾ ਭਾਵ ਪ੍ਰਭਾਵਿਤ ਕਰਦੀ ਹੈ ਜਾਂ ਘਟਾ ਦਿੰਦੀ ਆ, ਜਿਹਦੇ ਕਰਕੇ ਟੋਟਲ ਆ ਜਿਹੜਾ weight ਆ ਉਹ ਘੱਟ ਜਾਂਦਾ ਅਤੇ ਜਿਹੜਾ ਕਿ ਵੱਡਾ ਕਾਰਨ ਬਣਦਾ ਅੱਗੇ ਜਾ ਕੇ ਝਾੜ ਆਪਣਾ ਜਿਹੜਾ ਟੋਟਲ ਝਾੜ ਹੈਗਾ ਪਰ ਏਕੜ ਦਾ ਉਹ ਘੱਟ ਜਾਂਦਾ। ਇੱਕ ਹੋਰ ਵੱਡੀ ਨਿਸ਼ਾਨੀ ਇਹਦੀ ਕਿ ਕਈ ਵਾਰੀ ਜਦੋਂ ਜ਼ਿਆਦਾ ਘਾਟ ਮਹਿਸੂਸ ਕਰਦੀ ਆ ਫਸਲ, ਜੜ੍ਹਾਂ ਦਾ ਰੰਗ ਵੀ ਬਦਲਣਾ ਸ਼ੁਰੂ ਹੋ ਜਾਂਦਾ, ਜੜ੍ਹਾਂ ਦੇ ਵਿੱਚੋਂ ਕਿਤੇ ਨਾ ਕਿਤੇ ਲਾਲ ਜਿਹੀ ਭਾਅ ਮਾਰਦੀ ਦਿਖਾਈ ਦੇਊਗੀ। ਪਰ ਹਾਂ, ਇੱਥੇ ਇੱਕ ਕਿਸਾਨ ਭਰਾ ਹੋਰ ਬਹੁਤ ਵੱਡੀ ਗਲਤੀ ਕਰਦੇ, ਇਹਦੀ ਘਾਟ ਨੂੰ ਨਾਈਟ੍ਰੋਜਨ ਦੀ ਘਾਟ ਸਮਝ ਲੈਂਦੇ ਆ ਕਿ ਯਾਰ ਪੱਤੇ ਪੀਲੇ ਪੈ ਗਏ ਅਤੇ ਆਪਣੇ ਤਾਂ ਨਾਈਟ੍ਰੋਜਨ ਦੀ ਕਮੀ ਆ, ਫਸਲ ਨਾਈਟ੍ਰੋਜਨ ਯੂਰੀਆ ਕਹਿਣ ਦਾ ਭਾਵ ਮੰਗ ਰਹੀ ਆ ਅਤੇ ਯੂਰੀਆ ਦੇਣਾ ਸ਼ੁਰੂ ਕਰ ਦਿੰਦੇ ਆ, ਜਿੱਥੇ ਕਿ ਇਹ ਨੁਕਸਾਨ ਦਾ ਇੱਕ ਕਾਰਨ ਬਣਦਾ। ਫਿਰ ਇਸੇ ਕਰਕੇ ਇਹਦੀ ਘਾਟ ਦੇ ਨਾਲ ਜਦੋਂ ਇਹਨੂੰ ਆਪਾਂ ਨਹੀਂ ਪੂਰੀ ਕੀਤਾ ਤਾਂ ਇਹ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਝਾੜ 'ਤੇ ਨੁਕਸਾਨ ਕਰ ਜਾਂਦੇ ਆ ਐਂਡ 'ਤੇ ਜਾ ਕੇ। ਉਹ ਕਿਹੜਾ ਪਾਉਣਾ, ਕਿਵੇਂ ਵਰਤਣਾ, ਅੱਸੀ ਪਰਸੈਂਟ ਜਾਂ ਨੱਬੇ ਪਰਸੈਂਟ ਉਹਨਾਂ ਦੇ ਵਿੱਚੋਂ, ਉਹ ਤੁਸੀਂ ਪਿਛਲੀ ਵੀਡੀਓ ਦੇਖ ਸਕਦੇ ਹੋ ਉਹਦੇ ਬਾਰੇ। ਆਪਾਂ ਸਿਰਫ ਇਹਦੇ ਵਿੱਚ ਨਿਸ਼ਾਨੀਆਂ ਦੀ ਗੱਲ ਕਰਾਂਗੇ। ਦੂਜੇ ਨੰਬਰ 'ਤੇ ਆ ਗਈ ਗੱਲ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ ਉਹਦੇ ਬਾਰੇ। ਇਹ ਵੀ ਕਾਫੀ ਪ੍ਰਭਾਵਿਤ ਕਰਦੀ ਹੈ ਝਾੜ ਨੂੰ। ਪੱਤਿਆਂ ਦੇ ਵਿੱਚ ਇੱਕ ਧੱਬੇ ਜਿਹੇ ਪੈ ਜਾਂਦੇ, ਨਾਲ ਫੋਟੋ ਲਾਉਣ ਦੀ ਕੋਸ਼ਿਸ਼ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਿਓ। ਧੱਬੇ ਜਿਹੇ ਪੈ ਜਾਂਦੇ ਨੇ, ਇਹ ਫੈਲਣੇ ਸ਼ੁਰੂ ਹੋ ਜਾਂਦੇ। ਉਦੋਂ ਬਾਅਦ ਇਹਦੇ ਨਾਲ ਪ੍ਰਭਾਵ ਕੀ ਪੈਂਦਾ, ਪੌਦੇ ਆ ਜਿਹੜੇ ਇਹ ਛੋਟੇ ਵੀ ਰਹਿ ਜਾਂਦੇ ਕਈ ਵਾਰੀ, ਪੱਤਿਆਂ ਦਾ ਜਿਹੜਾ ਸਾਈਜ਼ ਆ ਉਹ ਵੀ ਤੁਹਾਨੂੰ ਪ੍ਰਭਾਵਿਤ ਹੋਇਆ ਤੁਹਾਨੂੰ ਦਿਖਾਈ ਦੇਣਾ ਸ਼ੁਰੂ ਕਰ ਦੂ ਕਿ ਆਮ ਪੱਤਿਆਂ ਨਾਲੋਂ ਜਿੱਥੇ ਨਹੀਂ ਘਾਟ ਹੈਗੀ ਜਿਹੜੀ ਫਸਲ ਦੇ ਵਿੱਚ, ਉਹਦੇ ਨਾਲੋਂ ਤੁਹਾਨੂੰ ਪੱਤੇ ਥੋੜ੍ਹੇ ਜਿਹੇ ਜ਼ਿਆਦਾ ਮਰੇ ਜਾਂ ਜ਼ਿਆਦਾ ਛੋਟੇ ਬੁਚੇ ਜਿਹੇ ਪੱਤੇ ਦਿਖਾਈ ਦੇਣੇ ਸ਼ੁਰੂ ਹੋ ਜਾਣਗੇ। ਅਤੇ ਜੇਕਰ ਕਿਤੇ ਜ਼ਿਆਦਾ ਘਾਟ ਆ ਜੇ ਤਾਂ ਕਿਤੇ ਕਿਤੇ ਪੱਤਿਆਂ ਦਾ ਰੰਗ ਥੋੜ੍ਹਾ ਜਿਹਾ ਸਫੈਦ ਹੋਣਾ ਵੀ ਸ਼ੁਰੂ ਹੋ ਜਾਂਦਾ ਅਤੇ ਜ਼ਿਆਦਾ ਘਾਟ ਨਾਲ ਇਹ ਪੱਤੇ ਖਤਮ ਹੋ ਜਾਂਦੇ ਆ। ਇਹ ਨਿਸ਼ਾਨੀਆਂ ਕਿਸਾਨ ਭਰਾਵੋ ਤੁਹਾਨੂੰ ਦਿਖਾਈ ਦਿੰਦੀਆਂ ਨੇ ਤਾਂ ਜਿੰਕ ਜ਼ਰੂਰ ਐਡ ਕਰ ਲਓ ਆਪਣੇ ਛਿੜਕਾਅ ਦੇ ਵਿੱਚ, ਜਾਂ ਜਿੰਕ ਉੱਦਾਂ ਤੁਸੀਂ ਫਸਲ ਨੂੰ ਦੇ ਰਹੇ ਹੋ ਤਾਂ ਜ਼ਰੂਰ ਦਿਓ, ਕਿਉਂਕਿ ਇਹਨਾਂ ਚੀਜ਼ਾਂ ਦੀਆਂ ਦੇਖੋ ਇਹ ਤੱਤ ਆਪਾਂ ਇਹਨਾਂ ਨੂੰ ਇੰਨੇ ਜ਼ਿਆਦਾ ਛੋਟੇ ਤੱਤ ਵੀ ਨਹੀਂ ਕਹਿ ਸਕਦੇ ਕਿ ਇਹ ਸੂਖਮ ਤੱਤ ਹੀ ਨੇ। ਭਾਵੇਂ ਇਹ ਆਪਾਂ ਨੂੰ ਥੋੜ੍ਹੀ ਮਾਤਰਾ ਦੇ ਵਿੱਚ ਕੁਛ ਕੁ ਤੱਤ ਇਹਨਾਂ ਦੇ ਵਿੱਚੋਂ ਚਾਹੀਦੇ ਹੁੰਦੇ ਆ, ਜਿਵੇਂ ਕਿ ਬੋਰਨ ਹੋਇਆ, ਮੈਗਨੀਸ਼ੀਅਮ ਹੋਇਆ, ਪਰ ਜੇ ਆਪਾਂ ਜਾਂ ਮੈਗਨੀਜ਼, ਪਰ ਜੇ ਆਪਾਂ ਇਹਨਾਂ ਦੀ ਅਹਿਮੀਅਤ ਦੇਖੀਏ ਤਾਂ ਅਹਿਮੀਅਤ ਇਹਨਾਂ ਦੀ ਬਹੁਤ ਵੱਡੀ ਹੈ। ਇਸੇ ਕਰਕੇ ਇਹਨਾਂ ਗੱਲਾਂ ਨੂੰ ਆਪਾਂ ਸਮਝੀਏ ਤਾਂ ਜੋ ਆਪਣਾ ਪੀਕ ਲੈਵਲ ਦੇ ਉੱਤੇ ਜਿਹੜਾ ਕਣਕ ਦਾ ਝਾੜ ਆ ਉਹ ਪਹੁੰਚ ਜੇ। ਚਲੋ ਹੁਣ ਗੱਲ ਕਰਦੇ ਅੱਗੇ ਮੈਗਨੀਜ਼ ਦੀ, ਕਿਉਂਕਿ ਇੱਕ ਮੈਗਨੀਜ਼ ਇੱਕ ਮੈਗਨੀਸ਼ੀਅਮ। ਇੱਕ ਕਿਸਾਨ ਭਰਾਵੋ ਹੋਰ ਜ਼ਰੂਰੀ ਇੱਕ ਗੱਲਬਾਤ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਮੈਗਨੀਜ਼ ਅਤੇ ਮੈਗਨੀਸ਼ੀਅਮ ਇਹ ਦੋ ਵੱਖੋ ਵੱਖਰੀਆਂ ਚੀਜ਼ਾਂ ਨੇ। ਇਹਦੇ ਬਾਰੇ ਗੱਲ ਕਰਦੇ, ਇਹਦੀਆਂ ਨਿਸ਼ਾਨੀਆਂ ਵੀ ਵੱਖਰੀਆਂ ਨੇ। ਉਹ ਕਿਵੇਂ ਨਿਸ਼ਾਨੀਆਂ ਵੱਖਰੀਆਂ ਨੇ? ਪਹਿਲਾਂ ਮੈਗਨੀਜ਼ ਦੀਆਂ ਨਿਸ਼ਾਨੀਆਂ ਸਮਝੀਏ, ਮੈਗਨੀਜ਼ ਨਾ ਕਿ ਮੈਗਨੀਸ਼ੀਅਮ। ਤਾਂ ਮੈਗਨੀਜ਼ ਦੇ ਵਿੱਚ ਕੀ ਹੁੰਦਾ ਕਿਸਾਨ ਭਰਾਵੋ, ਇਹ ਸਭ ਤੋਂ ਵੱਡੀ ਕਮੀ ਆਉਂਦੀ ਆਪਣੇ ਖੇਤਾਂ ਦੇ ਵਿੱਚ, ਬਹੁਤ ਸਾਰੇ ਖੇਤਾਂ ਦੇ ਵਿੱਚ। ਪਰ ਆਉਂਦੀ ਕਦੋਂ ਆ? ਜਦੋਂ ਇਹ ਧੁੱਪ ਘੱਟ ਹੁੰਦੀ ਆ। ਹੁਣ ਵੈਸੇ ਭਾਵੇਂ ਧੁੱਪ ਚੱਲ ਰਹੀ ਹੈਗੀ ਇਹਨਾਂ ਦਿਨਾਂ ਦੇ ਵਿੱਚ, ਪਰ ਕਿਤੇ ਨਾ ਕਿਤੇ ਫੇਰ ਵੀ ਬਹੁਤ ਸਾਰੀਆਂ ਕਣਕਾਂ ਦੇ ਵਿੱਚ ਇਹਦੀ ਘਾਟ ਦਿਖਾਈ ਦਿੰਦੀ ਆ। ਤਾਂ ਉਹਦੀਆਂ ਨਿਸ਼ਾਨੀਆਂ ਸਮਝ ਲਓ ਪਹਿਲਾਂ। ਪੱਤਿਆਂ ਦੇ ਵਿੱਚ ਆ ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਨਿਸ਼ਾਨ ਜੇ ਬਣ ਜਾਂਦੇ ਨੇਗੇ। ਇਹਦੇ ਨਾਲ ਨਾਲ ਪੌਦਿਆਂ ਦਾ ਸਾਈਜ਼ ਆ ਜਿਹੜਾ ਉਹ ਵੀ ਪ੍ਰਭਾਵਿਤ ਹੋਣਾ ਸ਼ੁਰੂ ਹੋ ਜਾਂਦਾ। ਕਹਿੰਦਾ ਭਾਵ ਤੁਹਾਡੀ ਫਸਲ ਦੇ ਜਿਹੜੇ ਬੂਟੇ ਨੇ ਉਹ ਵੀ ਪ੍ਰਭਾਵਿਤ ਹੋਣਗੇ, ਉਹ ਤੁਹਾਨੂੰ ਬੁਚੇ ਜਿਹੇ ਦਿਖਾਈ ਦੇਣੇ ਸ਼ੁਰੂ ਹੋ ਜਾਣਗੇ। ਜਿਹੜੇ ਉੱਪਰਲੇ ਪੱਤੇ ਹੁੰਦੇ ਆ ਉਹਨਾਂ ਦੇ ਵਿੱਚੋਂ ਪੀਲਕ ਆਉਣੀ ਸ਼ੁਰੂ ਹੋ ਜੂ, ਦੂਰੋਂ ਹੀ ਤੁਹਾਨੂੰ ਪੀਲਾਪਣ ਦਾ ਦਿਖਾਈ ਦੇਣ ਲੱਗ ਜੂ। ਫਿਰ ਉਦੋਂ ਬਾਅਦ ਜੇ ਤੁਸੀਂ ਨੇੜੇ ਜਾ ਕੇ ਦੇਖੋਗੇ ਤਾਂ ਤੁਹਾਨੂੰ ਧਾਰੀਆਂ ਜਿਹੀਆਂ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ। ਕਈ ਵਾਰੀ ਪੱਤੇ ਤੁਹਾਨੂੰ ਮੁੜੇ ਜਿਹੇ ਹੋਣੇ ਦਿਖਾਈ ਦੇ ਦੇਣਗੇ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਕੋਈ ਡੰਡਾ ਜਾਂ ਕੋਈ ਡਾਹਣੀ ਵੱਜੀ ਹੁੰਦੀ ਹੈ ਉੱਤੇ, ਇਸ ਤਰੀਕੇ ਦੇ ਨਾਲ। ਇਹੀ ਕੁਛ ਕਾਰਨ ਨੇ ਜਿਹਦੇ ਕਰਕੇ ਇਹ ਕਲੋਰੋਫਿਲ ਦੀ ਕਮੀ ਦੇ ਨਾਲ ਇਹ ਨਿਸ਼ਾਨੀਆਂ ਦਿਖਾਉਣੀਆਂ ਸ਼ੁਰੂ ਕਰ ਦਿੰਦੀ ਹੈਗੀ ਫਸਲ। ਇਹੀ ਕਾਰਨ ਆ ਕਿ ਧੁੱਪ ਦੇ ਵਿੱਚ ਕਈ ਵਾਰੀ ਇਹਦੀ ਘਾਟ ਨਹੀਂ ਪੈਂਦੀ ਅਤੇ ਧੁੰਦ ਦੇ ਦਿਨਾਂ ਵਿੱਚ ਬਹੁਤ ਜ਼ਿਆਦਾ ਘਾਟ ਦਿਖਾਈ ਦੇਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਪੌਦਾ ਜਿਹੜਾ ਕਲੋਰੋਫਿਲ ਦੀ ਕਮੀ ਨੂੰ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ। ਆਪਣੀ ਫਸਲ ਆ ਜਿਹੜੀ ਉਹਨੂੰ ਕਲੋਰੋਫਿਲ ਨਹੀਂ ਮਿਲਦੀ, ਫਿਰ ਫਟਾਰਾ ਬਹੁਤ ਘੱਟ ਆਉਂਦਾ। ਇਹਦੇ ਕੁਝ ਕਾਰਨ ਵੀ ਸਮਝ ਲਓ, ਕਾਰਨ ਕੀ ਨੇਗੇ, ਕਿਹੜੇ ਕਾਰਨਾਂ ਕਰਕੇ ਇਹ ਜ਼ਿਆਦਾ। ਕਈ ਵਾਰੀ ਆਪਣੀਆਂ ਜਿਹੜਾ ਮੌਸਮ ਦਾ ਜੋ ਕੁਛ ਪ੍ਰਭਾਵਿਤ ਕਰਦਾ ਕਰਦਾ, ਕਈ ਵਾਰੀ ਆਪਣੀਆਂ ਆਪਦੀਆਂ ਖੇਤ ਦੇ ਵਿੱਚ ਕੁਛ ਕਾਰਨ ਇਹਨੂੰ ਵਧਣ ਫੁੱਲਣ ਵਾਸਤੇ ਇਹਦੀ ਘਾਟ ਨੂੰ ਮਹਿਸੂਸ ਕ ਕਰਦੀ ਆ ਫਸਲ। ਉਹ ਕਿਹੜੇ ਹੁੰਦੇ? ਇੱਕ ਤਾਂ ਜਿਵੇਂ ਕਿ ਖੇਤ ਦਾ ਕਈ ਵਾਰੀ ਪੀ ਐਚ ਲੈਵਲ ਆ ਜਿਹੜਾ, ਜਾਂ ਪੀ ਐਚ ਆ ਉਹ ਜ਼ਿਆਦਾ ਹੁੰਦਾ, ਜਾਂ ਕਈ ਵਾਰੀ ਆਪਾਂ ਜ਼ਿਆਦਾ ਗਿੱਲਾ ਖੇਤ ਬੀਜ ਬਹਿੰਦੇ ਹਾਂ, ਫਿਰ ਉਸ ਤੋਂ ਬਾਅਦ ਜਦੋਂ ਪਾਣੀ ਲਾਉਂਦੇ ਹਾਂ ਉਦੋਂ ਜ਼ਿਆਦਾ ਇਹ ਚੀਜ਼ਾਂ ਦੀ ਘਾਟ ਦਿਖਾਈ ਦਿੰਦੀ ਹੈ। ਕਿਉਂਕਿ ਜਦੋਂ ਪਹਿਲਾ ਨੰਬਰ ਖੇਤ ਗਿੱਲਾ, ਫਿਰ ਕਲੋਰੋਫਿਲ ਦੀ ਘਾਟ ਪੈ ਗਈ ਤਾਂ ਫਿਰ ਆਪਣੀ ਫਸਲ ਜਾਂਦੀ ਰਹਿੰਦੀ ਹੈ। ਇਸੇ ਕਰਕੇ ਫਸਲ ਬ੍ਰੇਕ ਡਾਊਨ ਜਾਣਾ ਸ਼ੁਰੂ ਹੋ ਜਾਂਦਾ ਫਸਲ ਦੇ ਵਿੱਚ, ਫਿਰ ਇਹਨੂੰ ਧੱਕਾ ਲਾਉਣਾ ਲਾਜ਼ਮੀ ਹੋ ਜਾਂਦਾ। ਸੋ ਜਿੱਥੇ ਕਿਤੇ ਇਹੋ ਜਿਹਾ ਤੁਹਾਡੇ ਖੇਤਾਂ ਦਾ ਪੀ ਐਚ ਲੈਵਲ ਹਾਈ ਆ ਜਾਂ ਮੇਨਟੇਨੈਂਸ ਨਹੀਂ ਹੈਗਾ ਪੀ ਐਚ ਲੈਵਲ, ਕਹਿਣ ਦਾ ਭਾਵ ਤੁਸੀਂ ਕਦੇ ਵੀ ਖੇਤਾਂ ਦੇ ਵਿੱਚ ਕੋਈ ਮਾੜੀ ਮੋਟੀ ਵੀ ਖਾਦ, ਜਿਹੜੀਆਂ ਆਪਣੀਆਂ ਦੇਸੀ ਖਾਦਾਂ ਨੇ, ਉਹ ਨਹੀਂ ਵਰਤਦੇ ਥੋੜ੍ਹੀਆਂ ਮੋਟੀਆਂ ਵੀ, ਫਿਰ ਉੱਥੇ ਕਿਤੇ ਜਾ ਕੇ ਤੁਹਾਨੂੰ ਇਹਦੇ ਬਾਰੇ ਸੋਚਣ ਦੀ ਲੋੜ ਆ ਮੈਗਨੀਜ਼ ਬਾਰੇ। ਅਤੇ ਬਾਕੀ ਰਹੀ ਗੱਲ ਭਾਰੇ ਖੇਤਾਂ ਦੀ ਜਾਂ ਗਿੱਲੇ ਖੇਤਾਂ ਦੀ, ਉੱਥੇ ਪਹਿਲਾਂ ਹੀ ਕਿਸਾਨ ਭਰਾਵੋ ਪਾਣੀ ਲਾਉਣ ਤੋਂ ਪਹਿਲਾਂ, ਜੇਕਰ ਹੁਣ ਅਗਲੇ ਦਿਨਾਂ ਦੇ ਵਿੱਚ ਲਾਉਣ ਜਾ ਰਹੇ ਹੋ ਪਾਣੀ, ਤੁਹਾਡੀ ਫਸਲ ਲੱਗਦਾ ਕਿ ਤੁਹਾਨੂੰ ਥੋੜ੍ਹਾ ਜਿਹਾ ਲੀ ਬੀਜੀ ਹੋਈ ਆ ਖੇਤ, ਕਹਿਣ ਦਾ ਭਾਵ ਢਿੱਲੀ ਮਿੱਟੀ 'ਚ ਬੀਜੀ ਆ, ਫਿਰ ਤੁਸੀਂ ਜ਼ਰੂਰ ਇਹਦਾ ਛਿੜਕਾਅ ਕਰਕੇ ਹੀ ਪਾਣੀ ਲਾ ਲਿਓ। ਅਗਲੀ ਗੱਲ ਆ ਗਈ ਮੈਗਨੀਸ਼ੀਅਮ ਦੀ। ਇਹ ਮੈਗਨੀਜ਼ ਦੀ ਘਾਟ ਸੀ ਪਹਿਲਾਂ, ਹੁਣ ਮੈਗਨੀਸ਼ੀਅਮ ਦੀਆਂ ਕੀ ਨਿਸ਼ਾਨੀਆਂ ਨੇਗੀਆਂ ਅਤੇ ਕਾਰਨ ਕੀ ਬਣਦੇ ਨੇ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਡਿਟੇਲ 'ਚ। ਸੋ ਚਲਦੀ ਚਲਦੀ ਵੀਡੀਓ ਨੂੰ ਕਿਸਾਨ ਭਰਾਵੋ ਆਪਣੇ ਕਿਸਾਨ ਜੋ ਵੀ ਤੁਹਾਡੇ ਲਈ WhatsApp, Telegram ਜਾਂ ਜੋ ਵੀ ਗਰੁੱਪ ਬਣੇ ਨੇ Facebook 'ਤੇ ਕਿਸੇ ਵੀ ਤਰੀਕੇ ਦੇ, ਉਹਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਇਹ ਜਿਹੜੀਆਂ ਨਿਸ਼ਾਨੀਆਂ ਨੇ ਜੇਕਰ ਹਰ ਇੱਕ ਕਿਸਾਨ ਨੂੰ ਪਤਾ ਹੋਣਗੀਆਂ ਤਾਂ ਇਹ ਉਹ ਆਪਣੀ ਫਸਲ ਦੇ ਵਿੱਚ ਪੂਰੀਆਂ ਕਰ ਲੂ, ਆਪਦੀ ਮਿਹਨਤ ਕਰਕੇ ਆਪਦੇ ਖੇਤ ਦੇ ਵਿੱਚੋਂ ਚੰਗਾ ਝਾੜ ਲੈ ਸਕਦੇ। ਇਹਦੇ ਨਾਲ ਤੁਹਾਡਾ ਜਾਂਦਾ ਕੁਛ ਨਹੀਂ, ਸਿਰਫ ਇੱਕ ਅੰਗੂਠੇ ਦੀ ਮਿਹਨਤ ਆ। ਜੇਕਰ ਤੁਸੀਂ ਕਰ ਲਓਗੇ ਤਾਂ ਸ਼ਾਇਦ ਤੁਹਾਡਾ ਤਾਂ ਪਤਾ ਨਹੀਂ, ਅਗਲੇ ਦਾ ਭਲਾ ਜ਼ਰੂਰ ਹੋ ਜਾਣਾ ਗਾ। ਸੋ ਇਹਨਾਂ ਚੀਜ਼ਾਂ ਨੂੰ ਲੁਕੋ ਕੇ ਕਦੇ ਵੀ ਨਹੀਂ ਰੱਖਣਾ ਚਾਹੀਦਾ। ਹੁਣ ਇਹਦੀ ਘਾਟ ਨਾਲ, ਮੈਗਨੀਸ਼ੀਅਮ ਦੀ ਘਾਟ ਨਾਲ ਪੱਤੇ ਨੇ ਜਿਹੜੇ ਹਲਕੇ, ਜਿਹੜੇ ਆਪਾਂ ਕਹੀਏ ਹਰੇ, ਕਹਿੰਦਾ ਆਪਾਂ ਫਿੱਕੇ ਹਰੇ ਜਿਹੇ ਦਿਖਾਈ ਦੇਣੇ ਸ਼ੁਰੂ ਕਰ ਦੇਣਗੇ। ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਨਾਲ ਦੀ ਨਾਲ ਫੋਟੋ ਲਾਉਣ ਦੀ। ਫਿਰ ਇਹਦੇ ਵਿੱਚ ਹਲਕੇ ਪੱਤੇ ਜਦੋਂ ਤੁਹਾਨੂੰ ਦਿਖਾਈ ਦੇਣੇ ਸ਼ੁਰੂ ਹੋ ਗਏ, ਕਿਉਂਕਿ ਜਾਂ ਕਹਿ ਲਈਏ ਆਪਾਂ ਕਿ ਇੰਟਰਵੈਨੀਅਲ ਕਲੋਰੋਸਿਸ ਦੇ ਕਾਰਨ ਜਿਹੜੀਆਂ ਧਾਰੀਆਂ ਧਾਰੀਆਂ ਜਿਹੀਆਂ ਦਿਖਾਈ ਦੇਣੀਆਂ ਸ਼ੁਰੂ ਕਰ ਦਿੰਦੀਆਂ ਨੇ ਤੁਹਾਨੂੰ ਪੱਤਿਆਂ ਦੇ ਉੱਤੇ। ਕਈ ਵਾਰੀ ਨੋਕ ਆ ਜਿਹੜੀ ਉਹ ਗਲੀ ਸੜੀ ਜਿਹੀ ਮਹਿਸੂਸ ਹੋਊਗੀ ਤੁਹਾਨੂੰ, ਕਿ ਲੱਗ ਲੱਗੂਗਾ ਕਿ ਯਾਰ ਨੋਕ ਗਲ ਜੇ ਗਈ, ਉੱਤੋਂ ਖਾਕੀ ਜਿਹੀ ਹੋਣੀ ਦਿਖਾਈ ਦੇਣੀ ਸ਼ੁਰੂ ਕਰ ਦੂ ਤੁਹਾਨੂੰ, ਜਿਹਦੇ ਕਰਕੇ ਵਾਧਾ ਰੁਕ ਜਾਂਦਾ ਫਸਲ ਦਾ। ਇਹਦੇ ਹੁਣ ਆਪਾਂ ਕਾਰਨ ਦੀ ਗੱਲ ਕਰੀਏ ਕਿਸਾਨ ਭਰਾ, ਇਹ ਕਿਉਂ ਆਉਂਦੀ ਹੈਗੀ ਘਾਟ, ਕਾਹਦੇ ਕਾਰਨ ਆਉਂਦੀ ਹੈ, ਉਹ ਵੀ ਸਮਝ ਲਈ ਆਪਾਂ। ਰੇਤਲੀਆਂ ਜ਼ਮੀਨਾਂ 'ਚ ਇਹ ਖਾਸ ਕਰਕੇ ਘਾਟ ਆ ਜਾਂਦੀ ਹੈਗੀ, ਉੱਥੇ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਆ। ਅਤੇ ਜਾਂ ਕਈ ਵਾਰੀ ਕੀ ਹੁੰਦਾ ਨਾ, ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਪਿਛਲੇ ਕੁਛ ਕੁ ਸਾਲਾਂ ਦੇ ਵਿੱਚ ਇਸ ਚੀਜ਼ ਦੀ ਜ਼ਿਆਦਾ ਕਿਉਂ ਮਹਿਸੂਸ ਹੋਣ ਲੱਗੀ ਕਮੀ, ਉਹਦਾ ਇੱਕ ਕਾਰਨ ਆ ਪਿਛਲੇ ਸਾਲਾਂ ਦੇ ਵਿੱਚ ਜਿਹੜੀ ਪਟਾਸ ਵੱਲ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਧਿਆਨ ਦੇਣਾ ਸ਼ੁਰੂ ਕੀਤਾ, ਗਾਹੇ ਬਗਾਹੇ ਕਿਤੇ ਨਾ ਕਿਤੇ ਬਿਨਾਂ ਸੋਇਲ ਟੈਸਟ ਕਰਾਏ, ਬਿਨਾਂ ਆਪਣੀ ਮਿੱਟੀ ਦੀ ਜਾਂਚ ਪਰਖ ਕਰਾਏ, ਕਈ ਵਾਰੀ ਓਵਰਡੋਜ਼ ਪਟਾਸ ਦੀ ਜਦੋਂ ਆਪਾਂ ਖੇਤਾਂ ਦੇ ਵਿੱਚ ਦਿੰਦੇ ਰਹਿੰਦੇ ਹਾਂ, ਝੋਨੇ ਨੂੰ ਦੇਤੀ, ਕਣਕ ਨੂੰ ਦੇਤੀ ਅਤੇ ਓਵਰਡੋਜ਼ ਦੇਤੀ, ਜਿੰਨੀ ਜ਼ਰੂਰਤ ਆ ਉਨੀ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਜਿੱਥੇ ਕਿਤੇ ਪੋਟਾਸੀਅਮ ਜਾਂ ਪਟਾਸ ਆਪਾਂ ਕਹਿ ਦਈਏ ਓਵਰਡੋਜ਼ ਹੁੰਦੀ ਆ, ਉਹ ਵੀ ਇੱਕ ਕਾਰਨ ਬਣਦੀ ਆ ਮੈਗਨੀਸ਼ੀਅਮ ਦੀ ਘਾਟ ਦੀਆਂ ਨਿਸ਼ਾਨੀਆਂ ਦਿਖਾਉਣ ਦੀ। ਇਸੇ ਕਰਕੇ ਆਪਾਂ ਕਹਿੰਦੇ ਹੁੰਦੇ ਕਿ ਹਰ ਇੱਕ ਚੀਜ਼ ਨੂੰ ਜੇਕਰ ਆਪਾਂ ਮੇਨਟੇਨੈਂਸ ਰੱਖਾਂਗੇ, ਨਾ ਵੱਧ ਨਾ ਘੱਟ, ਕਿਉਂਕਿ ਦੇਖੋ ਇੱਕ ਚੀਜ਼ ਵੱਧ ਪਾ ਦੋਗੇ ਦੂਜੀ ਕੰਮ ਕਰਨਾ ਬੰਦ ਕਰ ਦਿੰਦੀ ਹੈ। ਕਈ ਵਾਰੀ ਇਹ ਚੀਜ਼ ਹੁੰਦੀ ਆ, ਉਹ ਪ੍ਰਭਾਵਿਤ ਕਰਦੇ ਨੇ ਇੱਕ ਦੂਸਰੇ ਨੂੰ, ਇੱਕ ਦੂਸਰੇ ਤੱਤ, ਭਾਵੇਂ ਕਿ ਚੌਦਾਂ ਸਤਾਰਾਂ ਤੱਤ ਹੈਗੇ ਨੇ, ਪਰ ਇਹ ਵੀ ਜੇਕਰ ਜ਼ਿਆਦਾ ਅਨਬੈਲੈਂਸ ਆਪਾਂ ਦੇਈ ਜਾਵਾਂਗੇ ਆਪਣੇ ਖੇਤਾਂ ਦੇ ਵਿੱਚ ਜਾਂ ਘੱਟ ਦੇਈ ਜਾਵਾਂਗੇ ਕਿਸੇ ਤੱਤ ਨੂੰ, ਇੱਕ ਨੂੰ ਵੱਧ ਦੇਤਾ, ਤਾਂ ਉਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਫਸਲ ਡਿਸਟਰਬ ਹੁੰਦੀ ਹੈ, ਜਿਹਦੇ ਕਰਕੇ ਕਿ ਝਾੜ 'ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਪਰ ਨਾਲ ਦੀ ਨਾਲ ਇਹ ਵੀ ਗੱਲ ਯਾਦ ਰੱਖਿਓ ਕਿਸਾਨ ਭਰਾਵੋ, ਮੈਗਨੀਸ਼ੀਅਮ ਦੀ ਕਮੀ ਛੇਤੀ ਕਿਤੇ ਹਰ ਇੱਕ ਖੇਤਾਂ ਦੇ ਵਿੱਚ ਨਹੀਂ ਹੈਗੀ। ਇਹ ਤੁਸੀਂ ਆਪਣੀਆਂ ਘਾਟ ਦੀਆਂ ਜੇਕਰ ਨਿਸ਼ਾਨੀਆਂ ਹੈਗੀਆਂ ਨੇ ਫਸਲ ਦੇ ਉੱਤੇ, ਫੇਰ ਹੀ ਵਰਤੀਏ। ਭਾਵੇਂ ਹੁਣ ਇੱਥੇ ਬਹੁਤ ਸਾਰੇ ਵੀਰ ਸੋਚਦੇ ਨੇ ਕਿ ਆਪਾਂ ਸੱਟਾ ਦੇ ਲਈਏ ਦਸ ਕਿੱਲੋ ਦਾ, ਕਿਹੜਾ ਬਾਹਲੀ ਮਹਿੰਗੀ ਹੈ, ਪੱਚੀ ਤੋਂ ਪੈਂਤੀ ਚਾਲੀ ਰੁਪਈਆਂ ਤੱਕ ਇਹ ਮਿਲ ਜਾਂਦੀ ਹੈ ਵੱਖੋ ਵੱਖਰੀਆਂ ਮਾਰਕੀਟਾਂ ਦੇ ਵਿੱਚ। ਪਰ ਆਪਾਂ ਸਿੱਟਾ ਵੀ ਫੇਰ ਹੀ ਦੇਈਏ ਨਾ ਜੇਕਰ ਇਹਦੀ ਕਮੀ ਹੈਗੀ ਆ। ਜੇ ਕੋਈ ਆਪਾਂ ਨੂੰ ਪਟਾਸ ਆ, ਮੰਨ ਕੇ ਚੱਲੀਏ ਕਿ ਜੇਕਰ ਪਟਾਸ ਹੀ ਆਪਾਂ ਨੂੰ ਪੰਜ ਸੌ ਦਾ ਗੱਟਾ ਮਿਲਣਾ ਸ਼ੁਰੂ ਹੋ ਜੇ, ਫਿਰ ਆਪਾਂ ਇਹਨੂੰ ਵਰਤੀ ਜਾਈਏ ਪਟਾਸ ਨੂੰ ਕਿ ਯਾਰ ਸਸਤੀ ਆਪਾਂ ਸੱਟਾ ਦੇ ਲਈਏ, ਫਿਰ ਉਹਦੇ ਨਾਲ ਵੀ ਆਪਣਾ ਝਾੜ ਕਦੇ ਵੀ ਨਹੀਂ ਆਉਣਾ, ਕਿਉਂਕਿ ਉਹਨੇ ਜਾ ਕੇ ਅੱਗੇ ਜਿਹੜਾ ਕਲੋਰੋਫਿਲ ਚੰਗੇ ਤਰੀਕੇ ਨਾਲ ਮੇਨਟੇਨੈਂਸ ਹੋਣਾ ਗਾ ਪੌਦਿਆਂ ਦੇ ਵਿੱਚ, ਪੌਦਿਆਂ ਨੇ ਜਜ਼ਬ ਕਰਨੀ ਆ। ਜਦੋਂ ਉਹੀ ਚੀਜ਼ ਰੁਕ ਗਈ ਤਾਂ ਇਕੱਲੀ ਪਟਾਸ ਵੀ ਕੁਛ ਨਹੀਂ ਕਰਦੀ। ਪਟਾਸ ਦਾ ਕੰਮ ਹੁੰਦਾ ਗਾ ਡਰਾਈਵ ਕਰਨੀ, ਇੱਕ ਦੂਸਰੇ ਜਿਹੜੀ ਜਾਨ ਆ, ਜਿਹੜੀ ਤਾਕਤ ਆ, ਜਿਹੜੀ ਤੱਤ ਨੇਗੇ, ਉਹਨਾਂ ਨੂੰ ਚੱਕ ਕੇ ਦਾਣਿਆਂ ਤੱਕ ਲੈ ਕੇ ਜਾਣਾ। ਬੋਰੋਨ ਦਾ ਕੰਮ ਹੁੰਦਾ ਗਾ ਆਪਾਂ ਨੂੰ ਚੰਗੇ ਤਰੀਕੇ ਦੇ ਨਾਲ ਪਰ ਪਰਾਗਣ ਕਰਾਉਣਾ। ਪਰ ਕਿਤੇ ਜੇਕਰ ਇਹ ਵੀ ਚੀਜ਼ਾਂ ਅਨਬੈਲੈਂਸ ਹੋਣਗੀਆਂ ਫਸਲ ਦੇ ਵਿੱਚ, ਤਾਂ ਵੀ ਕਿਤੇ ਨਾ ਕਿਤੇ ਝਾੜ ਦੇ ਉੱਤੇ ਉਲਟਾ ਅਸਰ ਪਊਗਾ। ਇੱਕ ਖਰਚਾ ਹੋ ਗਿਆ, ਦੂਸਰਾ ਝਾੜ ਘੱਟ ਗਿਆ, ਕਿਉਂਕਿ ਇੱਕ ਚੀਜ਼ ਨੇ ਦੂਜੀ ਚੀਜ਼ ਨੂੰ ਬੰਦ ਕਰਤਾ ਜਾਂ ਕਹਿ ਲਓ ਦੱਬ ਲਿਆ ਜਾਂ ਉਦੋਂ ਉਹ ਕੰਮ ਕਰਨ ਦੀ ਸਮਤਾ ਘਟਾਤੀ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਸਮਝੀਏ। ਤੁਹਾਡੇ ਖੇਤਾਂ ਦੇ ਵਿੱਚ ਹੋਰ ਤੁਹਾਨੂੰ ਕਿਹੜੀ ਲੱਗਦਾ ਕਿ ਕਿਹੜੀ ਫਸਲ ਦੀ ਕਮੀ ਆਉਂਦੀ ਹੈ, ਉਹ ਜ਼ਰੂਰ ਕੋਸ਼ਿਸ਼ ਕਰਿਓ ਕਮੈਂਟਾਂ ਦੇ ਵਿੱਚ ਸਾਂਝੀ ਗੱਲਬਾਤ ਕਰਨ ਦੀ। ਆਪਾਂ ਘਾਟ ਦੀਆਂ ਜਿਹੜੀਆਂ ਮੇਨ ਚੀਜ਼ਾਂ ਨੇ, ਉਹਨਾਂ ਦੀਆਂ ਨਿਸ਼ਾਨੀਆਂ ਬਾਰੇ ਗੱਲਬਾਤ ਕਰਦੇ ਰਹਾਂਗੇ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।